ਲੈ, ਮੰਮੀ ਉਹਨਾਂ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂ, ਠੀਕ ਠਾਕ ਸਾਰੇ, ਤੁਸੀਂ ਸੁਣਾਓ? ਹਾਂ, ਸਾਰੇ ਘਰੇ ਹੀ ਆ। ਅੱਛਾ, ਆਉਣ ਲੱਗੇ ਜੇ? ਕਦੋਂ ਕੁ ਆਉਣਾ? ਠੀਕ ਆ, ਆ ਜਾਓ ਫਿਰ। ਮੈਂ ਨਾ ਸਮਾਨ ਮੰਗਾ ਲਾਂ। ਉਹਦੇ ਆਪਾਂ।
ਹਾਂਜੀ।
ਮੰਮੀ ਹੋਣੀ ਲੱਗੇ ਆਉਣ ਤੇ ਸਮਾਨ ਲਿਆ ਦੇਣਾ ਸੀਗਾ ਖਾਣ ਪੀਣ ਲਈ।
ਅੱਛਾ, ਕੌਣ ਕੌਣ ਲੱਗਾ ਹੁਣ?
ਮੰਮੀ ਡੈਡੀ ਦੋਨੇ ਹੀ।
ਅੱਛਾ, ਕੀ ਕੀ ਲਿਆਉਣਾ?
ਉਹੀ ਠੰਡਾ ਲਿਆ ਦਿਓ ਤੇ ਨਾਲ ਚਾਹ ਦੇ ਨਾਲ ਕੁਛ ਲਿਆ ਦਿਓ।
ਲੈ ਆਉਂਦੇ।
ਸ਼ੁਕਰ ਆ ਕਿਤੇ ਅੱਜ ਨਹੀਂ ਰੱਜਿਆ। ਚੱਲ ਮੰਮੀ ਹੋਣੀ ਥੋੜਾ ਸੌਖੇ ਤੇ ਜਾਣਗੇ ਨਾ। ਜੇ ਰੱਜਿਆ ਹੁੰਦਾ ਤੇ ਮੰਮੀ ਹੋਣਾਂ ਨੇ ਨਾ ਜਾ ਕੇ ਤੇ ਐਵੇਂ ਟੈਨਸ਼ਨ ਹੀ ਲਈ ਜਾਣੀ ਸੀਗੀ। ਡੈਡੀ ਦਾ ਤਾਂ ਅੱਗੇ ਬੀਪੀ ਵੱਧਦਾ ਵਾ। ਚੱਲ ਸ਼ੁਕਰ ਆ।
ਲੈ ਬਈ, ਆਪਾਂ ਤੇ ਹੋ ਗਏ ਤਿਆਰ। ਇਹ ਜਨਾਨੀਆਂ ਦਾ ਹੁੰਦਾ ਵਾ, ਇਹਨਾਂ ਨੇ ਲੰਮਾ ਪੀਣ ਪਾ ਦੇਣਾ। ਦੱਸ ਇਹਨੇ ਕਿੱਥੇ ਜਾਣਾ ਈ, ਕਿਤੇ ਵਿਆਹ ਚੱਲੀ ਜਾਣਾ ਤੇ ਆਪਣੀ ਕੁੜੀ ਕੋ ਵਾ। ਹੁਣ ਇਹ ਹੋਵੇ ਤਿਆਰ ਤਾਂ ਵਾ। ਚੱਲ ਕੋਈ ਨਹੀਂ, ਆਪਾਂ ਤਿਆਰ ਹੋ ਕੇ ਬਹਿਨੇ ਆ, ਆਪੇ ਆ ਜਾਊਗੀ।
ਚਲੋ ਮਨਾ ਮਾਤਾ ਕੋਲ ਲਈਏ ਪੈਸੇ ਤੇ ਲਿਆ ਕੇ ਦਈਏ ਸਮਾਨ। ਬਹਾਨੇ ਨਾਲ ਮਾਤਾ ਕੋਲ ਵੱਧ ਪੈਸੇ ਲੈ ਲੈਨੇ ਆ, ਨਾਲੇ ਆਪਣਾ ਸਰਜੂ ਅੱਜ ਤਾਂ।
ਵਧੀਆ ਬਣ ਗਏ। ਹੁਣ ਇਹਨੇ ਤਿਆਰ ਵੀ ਪਤਾ ਨਹੀਂ ਹੋਈ ਆ ਕਿ ਨਹੀਂ। ਦਵਿੰਦਰ!
ਆ ਗਈ ਆ।
ਦਵਿੰਦਰ, ਲੈ ਮੈਨੂੰ ਆਖੀ ਜਾਂਦੀ ਤਿਆਰ ਹੋ ਜਾ, ਤਿਆਰ ਹੋ ਜਾ, ਮੈਂ ਤਿਆਰ ਹੋ ਕੇ ਬਹਿ ਗਿਆ, ਤੂੰ ਅਜੇ ਇਦਾਂ ਹੀ ਤੁਰੀ ਫਿਰਨ ਡਈ ਆ।
ਹਾਏ, ਤੇ ਮੈਂ ਕੋਈ ਕੰਮ ਨਹੀਂ ਕਰਨਾ ਘਰ ਦਾ? ਝਾੜੂ ਪੋਚਾ, ਰੋਟੀ ਪਾਣੀ, ਨਿੱਕੇ ਨਿੱਕੇ ਕਿੰਨੇ ਕੰਮ ਹੁੰਦੇ ਆ।
ਉਹ ਤੇ ਤੂੰ ਕਦੇ ਦਾ ਕਰ ਲਿਆ ਵਾ।
ਕਿਤੇ ਕਦੇ ਦਾ ਕਿੱਥੋਂ ਕਰ ਲਿਆ? ਤੁਸੀਂ ਝਾੜੂ ਫੜਿਆ ਵੇਖਿਆ ਵਾ, ਤੇ ਅਜੇ ਪੋਚੇ ਲਾ ਕੇ ਹਟੀ ਹੁਣ ਬਾਅਦ ਚ।
ਜਾ ਹੋ ਜਾਗਾ ਤਿਆਰ, ਫਿਰ ਜਾਣਾ ਨਹੀਂਗਾ?
ਜਾਣਾ ਤੇ ਹੈਗਾ, ਨਾਲੇ ਮੈਂ ਫੋਨ ਵੀ ਆ ਗਿਆ ਹੀ ਆ, ਵੇਖ ਲਓ ਭਾਵੇਂ ਕੁੜੀ ਦਾ ਫੋਨ ਆ ਗਿਆ ਹੋਵੇ।
ਉਡੀਕਣ ਡਈ ਹੋਣੀ ਆ।
ਉਡੀਕਣ ਡਈ, ਮੈਂ ਹੁਣ ਲਿਫਾਫੇ 'ਚ ਕੱਪੜੇ ਕੁੱਪੜੇ ਜਿਹੜੇ ਖੜਨੇ ਉਹ ਵੀ ਪਾ ਲਾਂ।
ਪਾ ਲਾ, ਪਾ ਲਾ, ਫਟਾਫਟ।
ਮੈਨੂੰ ਲੱਗਦਾ ਫੋਨ ਹੀ ਉਹਦਾ ਆ ਗਿਆ ਵਾ। ਆ ਵੇਖ ਲਾ, ਗੁਰਪ੍ਰੀਤ ਦਾ ਹੀ ਫੋਨ ਹੀ ਉਹ। ਹੈਲੋ, ਆਵੇ ਪੁੱਤ, ਲੱਗੇ ਆਂ ਤੁਰਨ ਆਪਾਂ। ਠੀਕ ਵਾ ਰਣਜੋਤ? ਹੁਣ ਤਾਂ ਨਹੀਂ ਪੀਤੀ ਪੂਤੀ?
ਆਵੇ ਡੈਡੀ ਤੇਰਾ ਤਿਆਰ ਹੋ ਗਿਆ, ਮੈਂ ਵੀ ਤਿਆਰ ਹੀ ਆਂ, ਬਸ ਕੱਪੜੇ ਪਾਉਣੇ, ਮੈਂ ਤਾਂ ਲੱਗੀ ਤੁਰਨ। ਆ ਗਏ, ਆ ਗਏ ਬਸ। ਚੰਗਾ।
ਚੱਲ ਕੱਟ ਫੋਨ ਤੇ ਜਾ ਹੋ ਤਿਆਰ ਗਾਂਹ।
ਹੁਣ ਆ ਜਾਊਗਾ ਤੇ ਚੁੱਕ ਕੇ ਆਪ ਗੱਲ ਕਰ ਲਿਓ।
ਮੈਂ ਇੱਥੇ ਲਾਗੇ ਰਹਿਣ ਦੇ ਮੇਰੇ, ਉਹਦਾ ਤਾਂ ਕਦੀ ਕਿਸੇ ਦਾ ਆ ਜਾਣਾ, ਕਦੀ ਕਿਸੇ ਦਾ, ਤੂੰ ਤੇ ਤਿਆਰ ਹੀ ਨਹੀਂ ਹੋਣਾ, ਦੁਆਲੇ ਹੀ ਫੋਨ ਤੇ ਰਹਿਣਾ ਤੂੰ। ਇਹਨਾਂ ਦਾ ਤੁਰਨਾ ਬੜਾ ਲੰਮਾ ਜਨਾਨੀਆਂ ਦਾ, ਕਾਹਲ ਲਿਆ ਦਿੰਦੀਆਂ ਬੰਦੇ ਨੂੰ ਉਸੇ ਵੇਲੇ।
ਮੈਂ ਤੈਨੂੰ ਘਰ ਲੱਭਣ ਡਿਆ, ਮਾਤਾ ਤੂੰ ਕਿੱਥੇ ਗਈ?
ਤੁਹਾਨੂੰ ਤਾਂ ਕੋਈ ਫਿਕਰ ਹੀ ਹੈ ਨਹੀਂਗਾ।
ਕਿਉਂ, ਕੀ ਹੋ ਗਿਆ?
ਆ ਕੱਟਾ ਇੱਥੇ ਧੁੱਪੇ ਬੱਝਾ ਸੀ।
ਹਾਂ।
ਤੇ ਹੁਣ ਉਹਨੂੰ ਮੈਂ ਛਾਵੇਂ ਕਰਕੇ ਆਈ ਆਂ ਅੰਦਰ।
ਅੱਛਾ।
ਤੂੰ ਤੇ ਕਿਤੇ ਉੱਠਣਾ ਨਹੀਂ, ਵੇਖਣਾ ਨਹੀਂ ਡੰਗਰ ਵੱਲ, ਅਜੇ ਮੱਝ ਤਾਜ਼ੀ ਸੂਈ ਆ ਤੇ ਉਹ ਗਰਮੀ ਮਨਾਉਣ ਡਿਆ ਸੀ।
ਚੱਲ ਠੀਕ ਆ।
ਆਹੋ।
ਤੇ ਚੱਲ ਗੱਲ ਸੁਣ ਮੇਰੀ।
ਹਾਂ।
ਉਹ ਗੋਪੀ ਤੇ ਮੰਮੀ ਤੇ ਡੈਡੀ ਨੇ ਆਉਣਾ ਵਾ।
ਚੰਗਾ ਸਗੋਂ ਕਿ ਆਉਣਾ।
ਆਹੋ, ਤੇ ਮੈਨੂੰ ਪੈਸੇ ਦੇ, ਮੈਂ ਲਿਆਵਾਂ ਕੋਈ ਚਾਹ ਵਾਸਤੇ ਉਹਨਾਂ ਵਾਸਤੇ।
ਤੇ ਘਰ ਪੁੱਤ ਹੈ ਨਹੀਂ ਕੁਛ ਵੀ?
ਤੇ ਘਰ ਨਾ ਆਏ ਹੋ ਤੇ ਫੇਰ ਹੀ ਉਹਨੇ ਕਿਹਾ ਵਾ।
ਹਾਂ। ਤੇ ਕੀ ਲਿਆਉਣਾ ਵਾ?
ਪਤਾ ਨਹੀਂ, ਕਹਿੰਦੀ ਇੱਕ ਠੰਡਾ ਲੈ ਆਇਓ ਤੇ ਨਾਲ ਕੋਈ ਚਾਹ ਵਾਸਤੇ ਕੋਈ ਲੈ ਆਇਓ। ਤੂੰ ਦੱਸ ਕੀ ਲਿਆਉਣਾ?
ਚੱਲ ਜਿਸ ਤਰ੍ਹਾਂ ਆਂਦੀ ਉਦਾਂ ਹੀ ਕਰ ਲਾ।
ਆਹੋ, ਚੱਲ ਉਦਾਂ ਕਰ ਲੈਨੇ ਆ।
ਆਹੋ।
ਤੇ ਲਿਆ ਦੇ ਪੈਸੇ ਮੈਨੂੰ।
ਪੈਸੇ ਰੱਖੇ ਤੇ ਹੈ ਹੀ ਮੈਂ ਕੋਲ।
ਪੈਸੇ ਨੂੰ ਤੇ ਪੱਲੀ ਦੇ ਚੁੰਨੀ ਦੇ ਨਾਲ ਬੱਧਾ ਹੁੰਦਾ ਵਾ ਤੇ।
ਫੇਰ ਬੰਨ੍ਹਣਾ ਹੀ ਪੈਂਦਾ ਵਾ। ਕੀ ਪਤਾ ਕਿਹੜੇ ਵੇਲੇ ਮੈਨੂੰ ਲੋੜ ਪੈ ਜਾਣੀ।
ਕੁੰਡਲੀ ਮਾਰ ਕੇ ਬੈਠੀ ਰਹਿੰਦੀ ਖਜ਼ਾਨੇ ਤੇ।
ਹਾਂ, ਕੁੰਡਲੀ ਮਾਰ ਕੇ ਬੈਠੀ ਰਹਿੰਦੀ। ਜੇ ਕੁੰਡਲੀ ਮਾਰੀ ਆ ਤਾਂ ਹੁਣ ਤੂੰ ਮੰਗਣ ਡਿਆ ਤਾਂ ਤੈਨੂੰ ਦੇਣ ਲੱਗੀ ਆ ਨਾ। ਲੈ ਫੜ।
ਮੈਂ ਲੈ ਆਵਾਂ ਸਮਾਨ।
ਉਰੇ ਆ, ਮੇਰੀ ਗੱਲ ਸੁਣੀਂ।
ਹਾਂ, ਉਹ ਮਗਰੋਂ ਆਵਾਜ਼ ਮਾਰ ਲਾ।
ਆਵਾਜ਼ ਤੇ ਮਗਰੋਂ ਤੈਨੂੰ ਮੈਂ ਮਾਰ ਲਾਂ, ਤੈਨੂੰ ਮੈਂ ਲੱਗੀ ਆਖਣ।
ਹਾਂ।
ਵੀ ਉਹਦਾ ਮਾਂ ਪਿਓ ਲੱਗਾ ਏ ਆਉਣ ਤੇ ਸਮਾਨ ਲੈ ਕੇ ਛੇਤੀ ਆ ਜੀਂ।
ਆਹੋ, ਛੇਤੀ ਆ ਜਾਊਂਗਾ ਮੈਂ।
ਤੇ ਨਾਲ ਸਮੋਸੇ ਲੈ ਆਵੀਂ।
ਚੰਗਾ, ਚੰਗਾ।
ਆਹੋ।
ਆਹੋ।
ਤੇ ਠੰਡਾ ਤੇ ਤੂੰ ਆਹਨਾ ਲਿਆਉਣਾ ਵਾ।
ਆਹੋ।
ਤੇ ਇਹ ਨਾ ਹੋਏ ਉਦਣ ਦੀ ਫੀਟ ਵਾਲੀ ਹੋਵੇ, ਅਸੀਂ ਇੱਥੇ ਤੈਨੂੰ ਘਰ ਉਡੀਕਦੇ ਰਹੀਏ ਤੇ ਤੂੰ ਰੱਜ ਕੇ ਤੇ ਆ ਜੇ।
ਨਹੀਂ, ਨਹੀਂ, ਮੈਂ ਲਾ ਕੇ ਸਮਾਨ ਆ ਗਿਆ ਕਿ।
ਛੇਤੀ ਆ ਜਾ ਮੇਰਾ ਪੁੱਤ।
ਹਾਂ, ਛੇਤੀ ਆ
ਉਹ ਤੇ ਆਪਣੀ ਨਹੀਂ ਗੀ ਬਦਨਾਮੀ ਕਰਾਈ ਦੀ ਹੁੰਦੀ।
ਠੀਕ, ਠੀਕ ਆ।
ਆਹੋ, ਤੇ ਛੇਤੀ ਆਵੀਂ, ਇਹ ਨਾ ਹੋਏ ਫੇਰ ਉੱਥੇ ਤੂੰ ਬਹਿ ਕੇ ਤੇ ਪੀਣ ਲੱਗ ਪਏ।
ਉਹ ਨਹੀਂ ਬਹਿੰਦਾ ਮੈਂ।
ਆਹੋ। ਆਹੋ। ਉਹ ਤੇ ਚੰਗੇ ਬਣ ਕੇ ਦੱਸੀ ਦਾ ਹੁੰਦਾ ਵਾ।
ਤੇ ਅੱਗੇ ਮੈਂ ਮਾੜਾ ਵਾਂ?
ਹੈ ਤਾਂ ਤੂੰ ਚੰਗਾ ਹੀ ਆ।
ਹਾਂ।
ਪਰ ਤੇਰੀਆਂ ਹਰਕਤਾਂ ਮੈਨੂੰ ਮਾੜੀਆਂ ਕਈ ਵੇਲੇ ਲੱਗਦੀਆਂ ਵਾ।
ਆ ਲੱਗਦੀਆਂ ਤੈਨੂੰ ਹਰਕਤਾਂ ਮਾੜੀਆਂ।
ਆਹੋ।
ਚੱਲ ਮੈਂ ਆ ਗਿਆ ਜੀ।
ਹਾਂ, ਚੰਗਾ, ਛੇਤੀ ਆਵੀਂ।
ਚੰਗਾ, ਚੰਗਾ।
ਬਹਿ ਨਾ ਰਵੀਂ ਕਿਸੇ ਦੇ ਲਾਗੇ। ਹੋਰ ਤਾਂ ਤੈਨੂੰ ਕੋਈ ਕਿਸੇ ਦਾ ਫਿਕਰ ਨਹੀਂ, ਕੋਈ ਇਹਦਾ ਭਰੋਸਾ ਨਹੀਂ ਮੈਨੂੰ। ਮੁੰਡੇ ਨੂੰ ਘਲਾ ਦਿੰਦੀ, ਮੁੰਡਾ ਚਲੋ ਹੁਣ ਕਣਕ ਲੈ ਕੇ ਗਿਆ ਈ, ਤੇ ਇਹਦਾ ਕੀ ਭਰੋਸਾ ਵਾ? ਆਂਹਦਾ ਤੇ ਹੈਗਾ ਵਾ ਮੈਂ ਆ ਜਾਨਾ, ਆ ਜਾਨਾ, ਕਿਤੇ ਬਦਨਾਮੀ ਨਾ ਕਰਾਵੇ। ਉਹਦਾ ਹੀ ਮਾਂ ਪਿਓ ਫਿਰ ਦੁਖੀ ਹੋ ਕੇ ਜਾਂਦਾ ਵਾ। ਚਲੋ ਕੋਈ ਨਹੀਂ, ਆ ਜਾਂਦਾ ਵਾ, ਵੇਖ ਲੈਨੀ ਆ ਭਲਾ ਆ ਜਾਂਦਾ ਵਾ।
ਚਲੋ।
ਚੱਲ ਫਿਰ।
ਚਲੋ, ਮੈਂ ਬੂਹਾ ਮਾਰਾਂ। ਮੋਟਰਸਾਈਕਲ ਬਾਹਰ ਵਾ ਕੇ ਕਿੱਥੇ ਆ?
ਓਏ ਆ ਵੇ ਬਾਹਰ ਪਹਿਲਾਂ ਹੀ ਲਾਇਆ।
ਹਾਏ, ਤੁਸੀਂ ਤੇ ਇੰਨਾ ਉੱਚੀ ਇੱਥੇ ਕੂਣ ਡੈ ਪਏ ਜੇ, ਉੱਥੇ ਜਾ ਕੇ ਨਾ ਇਦਾਂ ਰੌਲਾ ਪਾਇਆ, ਬੁਰੇ ਬੜੇ ਲੱਗਣਾ, ਆਖਣਾ ਉਹਨੂੰ ਕੀ ਮੱਤਾਂ ਦੇਣ ਆਏ ਆ ਤੇ ਆਪ ਹੀ ਇੰਨਾ ਲੜੀ ਜਾਂਦੇ ਆ।
ਤੂੰ ਤੇ ਮੈਨੂੰ ਖਿਜਾ ਹੀ ਦਿੱਤਾ। ਉਹ ਗੱਲ ਵੀ ਮੈਨੂੰ ਨਾ ਪਹਿਲੋਂ ਆਖਿਆ ਕਰ ਵੀ ਤਿਆਰ ਹੋ ਜਾ।
ਲਓ ਫੜੋ, ਤੁਸੀਂ ਚੱਲ ਜਾਓ, ਵੀ ਜੇ ਖਿਜਾਤਾ ਤੇ ਮੈਂ ਤੁਹਾਨੂੰ ਉੱਥੇ ਵੀ ਖਿਜਾਉਂਗੀ ਫਿਰ।
ਇਹੋ ਤੇਰੀ ਗੱਲ ਮਾੜੀ ਓ, ਇਹੋ ਤੇਰੀ ਮਿਲਿਆ, ਤੂੰ ਚੱਲ ਜਾ ਕੇ, ਤੂੰ ਚੱਲ ਜਾ, ਤੁਰ ਭਾਗਾਂ।
ਤੇ ਫਿਰ ਜਾਓ। ਝੋਲਾ ਹੀ ਹੁਣ ਫੜ ਲੈਂਦੇ।
ਲਿਆ ਫੜਾ, ਕੀ ਝੋਲੇ ਪਾ ਲਿਆ ਤੂੰ? ਲਿਆ ਫੜਾ, ਲਿਆ।
ਕੱਪੜੇ ਪਾਏ, ਹੋਰ ਕੀ ਪਾਉਣਾ?
ਲਿਆ ਫੜ ਤੂੰ, ਆ ਫੜ, ਇਹਨੂੰ ਫੜ ਤੂੰ, ਚੱਲ।
ਸਾਹਮਣੇ ਕੋਈ ਵੀ ਨਹੀਂ ਦਿਖਣ ਡਿਆ, ਅੰਦਰ ਹੀ ਹੋਣੇ ਆ।
ਆਓ ਵੇ ਆ ਗਈ ਗੁਰਪ੍ਰੀਤ।
ਅੱਛਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਮੇਰਾ ਪੁੱਤ?
ਹਾਂਜੀ, ਠੀਕ ਠਾਕ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਠਾਕ ਪੁੱਤ?
ਹਾਂਜੀ, ਠੀਕ ਠਾਕ।
ਹੋਰ ਸੁਣਾਓ?
ਹਾਂਜੀ, ਠੀਕ।
ਰਣਜੋਤ ਠੀਕ ਵਾ?
ਹਾਂਜੀ।
ਭੈਣ ਜੀ? ਰਣਜੋਤ
ਘਰੇ ਹੀ ਆ?
ਹਾਂਜੀ, ਘਰੇ।
ਅੱਛਾ ਅੱਛਾ।
ਹੁਣ ਵੇਖ ਲਾ, ਆਪਣੇ ਆਏ ਆ ਤੇ ਕਿਸ ਤਰ੍ਹਾਂ ਗੇਟ ਤੱਕ ਭੱਜੀ ਗਈ ਆ ਮਿਲਣ, ਤੇ ਸਾਡਾ ਕੋਈ ਆ ਜਾਂਦਾ ਤਾਂ ਅੰਦਰ ਵੜ ਜਾਂਦੀ ਆ। ਆਪਣੇ ਆਪਣੇ ਹੁੰਦੇ ਆ ਨਾ ਫਿਰ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾਓ ਪਰਿਵਾਰ ਠੀਕ ਠਾਕ ਆ?
ਹਾਂਜੀ, ਠੀਕ ਠਾਕ ਜੀ, ਬੜੇ ਵਧੀਆ, ਬੜੇ ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਭੈਣ ਜੀ।
ਆ ਸਤਿ ਸ੍ਰੀ ਅਕਾਲ।
ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਤੁਸੀਂ ਆਪਣੀ ਸੁਣਾਓ ਪਰਿਵਾਰ ਦੀ।
ਹਾਂ, ਅਸੀਂ ਵੀ ਠੀਕ ਠਾਕ ਹਾਂ।
ਹਾਂ, ਆ ਜਾਓ, ਉੱਥੇ ਹੀ ਆ ਜਾਓ ਫਿਰ।
ਬੜਾ ਹੌਲੀ ਹੌਲੀ ਕੂਣ ਡਏ ਜੇ, ਠੀਕ ਜੇ?
ਠੀਕ ਹੀ ਆ, ਆ ਜਾਓ, ਬਹਿ ਜਾਓ।
ਲੈ, ਅਜੇ ਤੱਕ ਆਇਆ ਹੀ ਨਹੀਂ ਆ। ਕਦੋਂ ਦਾ ਠੰਡਾ ਲੈਣ ਭੇਜਿਆ ਵਾ। ਹੁਣ ਮੈਂ ਪਾਣੀ ਫੜਾਵਾਂ? ਚੱਲ ਕੋਈ ਨਹੀਂ, ਪਾਣੀ ਫੜਾ ਦਿੰਦੀ ਆ। ਮੰਮੀ ਹੋਣਾਂ ਕਿਹੜਾ ਕਿਸੇ ਨੂੰ ਕਹਿਣਾ ਜਾ ਕੇ ਵੀ ਪਾਣੀ ਪੀ ਕੇ ਆਏ ਆ। ਚੱਲ ਕੋਈ ਗੱਲ ਨਹੀਂ।
ਰਣਜੋਤ ਕਿੱਥੇ ਗਿਆ ਭੈਣ ਜੀ?
ਉਹ ਇੱਥੇ ਹੀ ਗਿਆ ਵਾ ਕਿਤੇ ਬਾਹਰ।
ਅੱਛਾ।
ਹਾਂ।
ਹੋਰ ਸਭ ਠੀਕ ਠਾਕ ਭੈਣ ਜੀ?
ਹਾਂਜੀ, ਠੀਕ ਠਾਕ ਸਾਰੇ, ਰਾਜੀ ਬਾਜੀ।
ਚਲੋ ਮਾਲਕ ਰਾਜੀ ਬਾਜੀ ਰੱਖੇ, ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ।
ਵਾਹ।
ਹੋਰ ਪੁੱਤ, ਤੂੰ ਸੁਣਾ, ਕਿੱਦਾਂ ਸਿਹਤ?
ਹਾਂਜੀ, ਠੀਕ ਆ ਮੰਮੀ।
ਕਿੱਦਾਂ ਦਾ ਮਾਹੌਲ ਚਾਲ ਹੁਣ? ਮੈਂ ਤੇ ਭੈਣ ਜੀ ਦੇ ਹੁੰਦਿਆਂ ਹੀ ਪੁੱਛ ਲੈਣਾ, ਮੈਂ ਦੂਜੀਆਂ ਮਾਵਾਂ ਵਾਂਗੂ ਨਹੀਂ ਅੰਦਰ ਵੜ ਵੜ ਚੁਗਲੀਆਂ ਕਰਨੀਆਂ ਵਾ ਵੀ ਕਿੱਦਾਂ ਹੁਣ ਸਹੀ ਆ ਕੰਮ ਕਰਦਾ?
ਤੁਹਾਨੂੰ ਪਤਾ ਹੀ ਆ, ਪੀਣੋਂ ਤਾਂ ਹਟਦੇ ਨਹੀਂ।
ਭੈਣ ਜੀ, ਮੇਰੀ ਗੱਲ ਸੁਣ, ਇਹ ਅੱਗੇ ਤੇ ਨਹੀਂ ਸੀ ਮੁੰਡਾ ਪੀਂਦਾ, ਇਹ ਬੋਲਣੋਂ ਨਹੀਂ ਹਟਦੀ ਤੇ ਉਹ ਹੁਣ ਖਿੱਝ ਕੇ ਤੇ ਪੀਣ ਡੈ ਪਿਆ ਵਾ। ਇਹਨਾਂ ਨੇ ਮੈਨੂੰ ਵੀ ਦੁਖੀ ਕਰ ਦਿੱਤਾ।
ਭੈਣ ਜੀ, ਦੁਖੀ ਤੇ ਫਿਰ ਆਪੇ ਹੀ ਹੋਣਾ ਤੁਸੀਂ। ਅੱਗੇ ਨਹੀਂ ਪੀਂਦਾ ਤੇ ਸਾਡੀ ਕੁੜੀ ਨੇ ਆਣ ਕੇ ਪੀਣ ਡਾਤਾ ਵਾ। ਕੀ ਇਹ ਉਹਨੂੰ ਮਾੜਾ ਚੰਗਾ ਕਹਿੰਦੀ ਆ? ਸਾਰੀ ਦੁਨੀਆ ਹੀ, ਸਾਰੀਆਂ ਜਨਾਨੀਆਂ ਹੀ ਆਪਣੇ ਬੰਦਿਆਂ ਨੂੰ ਸ਼ਰਾਬ ਪੀਣ ਤੋਂ ਰੋਕਦੀਆਂ ਵਾ। ਜ਼ਿਆਦਾ ਕੀ ਵਾਧੂ ਬੋਲਦੀ ਹੋਊਗੀ? ਸਾਡੀ ਤੇ ਕੁੜੀ ਨੇ ਕਦੀ ਦੰਦ ਤੋਂ ਦੰਦ ਨਹੀਂ ਚੁੱਕਿਆ। ਹੁਣ ਤੁਸੀਂ ਸਾਰੇ ਹੀ ਲਾਮੇ ਦੇਈ ਜਾਂਦੇ ਵੀ ਤੁਹਾਡੀ ਕੁੜੀ ਜ਼ਿਆਦਾ ਬੋਲਦੀ ਆ।
ਤਾਂ ਤੁਸੀਂ ਆਂਦੇ ਹੀ ਨਾ, ਤੁਸੀਂ ਇੰਨੀ ਗੱਲ ਆਂਦੇ ਹੀ ਹੋ ਨਾ। ਤੁਸੀਂ ਇੱਥੇ 2 ਦਿਨ ਰਹਿ ਕੇ ਤੇ ਵੇਖੋ ਵੀ ਕਿੰਨਾ ਕੁ ਤੁਹਾਡੀ ਕੁੜੀ ਬੋਲਦੀ ਆ ਕਿ ਨਹੀਂ ਬੋਲਦੀ। ਮੇਰੇ ਮੁੰਡੇ 'ਚ ਕਸੂਰ ਵਾ ਕਿ ਇਹਦੇ 'ਚ ਕਸੂਰ ਵਾ?
ਆਹ ਵੇਖ ਲਓ।
ਨਹੀਂ, ਕੁੜੀ ਸਾਡੀ ਪਾ ਪਾ ਕੇ ਭੈਣ ਜੀ ਫੜਾਉਂਦੀ ਇਹਨੂੰ ਵੀ ਤੂੰ ਪੀ ਲਾ।
ਪਾ ਕੇ ਤੇ ਚਲੋ ਨਹੀਂ ਫੜਾਉਂਦੀ, ਚਲੋ ਜੇ ਉਹ ਪੀ ਕੇ ਘੁੱਟ ਆ ਹੀ ਜਾਂਦਾ ਵਾ ਤੇ ਇਹ ਹੀ ਸਬਰ ਕਰਦੇ।
ਨਹੀਂ, ਉਹ ਤੇ ਚੱਲ ਸਬਰ ਕਰਦੀ ਆ, ਪਰ ਇਹ ਆ ਵੀ ਜਿਹੜੇ ਪੀਣ ਵਾਲੇ ਇਦਾਂ ਘਰ ਵਸਦੇ ਉਹਨਾਂ ਦੇ, ਪੀਣ ਵਾਲਿਆਂ ਦੇ, ਇਹਨਾਂ ਨੇ ਆਪਣੇ ਨਿਆਣਿਆਂ ਨੂੰ ਕੀ ਸਿੱਖਿਆ ਗਾੜੀ ਦੇਣੀ ਆ?
ਨਿਆਣੇ ਹੁਣ ਬੜੇ ਹੈਗੇ ਆ ਸਮਝਦਾਰ, ਨਿਆਣੇ ਹੁਣ ਮਾਂ ਪਿਓ ਦੇ ਮਗਰ ਨਹੀਂ ਲੱਗਦੇ।
ਤੇ ਭੈਣ ਜੀ, ਇਹਦੀ ਕਿਹੜੀ ਇੰਨੀ ਉਮਰ ਹੋ ਗਈ ਆ, ਇਹ ਕਿਉਂ ਨਾ ਸਮਝਦਾਰ ਹੋਇਆ?
ਚਲੋ ਜੇ ਹੁਣ ਪੀ ਕੇ ਆ ਹੀ ਜਾਂਦਾ ਵਾ ਤੇ ਇਹ ਤੇ ਆਉਂਦਿਆਂ ਹੀ ਉਹਦੇ ਗਲ ਪੈ ਜਾਂਦੀ ਆ, ਉਹਨੂੰ ਨਾ ਰੋਟੀ ਫੜਾਉਂਦੀ ਨਾ ਉਹਨੂੰ ਪਾਣੀ ਪੁੱਛਦੀ ਆ ਤੇ ਬਸ ਬੋਲਣਾ ਸ਼ੁਰੂ ਕਰ ਦਿੰਦੀ ਆ।
ਉਹ ਤਾਂ ਨਹੀਂ, ਹੁਣ ਇੱਕ ਉਹ ਵੀ ਬੋਲਦੀ ਤੇ ਉਹ ਸੱਚੀ ਆ। ਹੁਣ ਜਿੰਨੇ ਦੀ ਇਹ ਸ਼ਰਾਬ ਪੀ ਕੇ ਆਉਂਦਾ, ਉਹ ਫਰੂਟ ਲੈ ਕੇ ਆਵੇ, ਕੋਈ ਸਮਾਨ ਲੈ ਕੇ ਆਵੇ, ਸਾਰਾ ਪਰਿਵਾਰ ਬਹਿ ਕੇ ਖਾਓ।
ਤੇ ਕਿਸੇ ਗੱਲੋਂ ਉਣੇ ਤੇ ਨਹੀਂ ਰਹਿੰਦੇ।
ਨਹੀਂ, ਉਣੇ ਦੀ ਨਹੀਂ ਗੱਲ ਹੁੰਦੀ, ਗੱਲ ਤੇ ਉਹਨੂੰ ਰੋਕਣ ਦੀ ਆ।
ਕਿਹੜੀ ਗੱਲ ਦਾ ਇੱਥੇ ਭੈਣ ਜੀ ਘਾਟਾ ਵਾ ਤੇ ਭਾਜੀ
ਭੈਣ ਜੀ, ਘਾਟਾ ਕਿਸੇ ਗੱਲ ਦਾ ਨਹੀਂਗਾ, ਸਾਡੀ ਤੇ ਧੀ ਦੁਖੀ ਹੋ ਗਈ ਆ। ਮੈਂ ਤੇ ਇੰਨੇ ਪਰੇਸ਼ਾਨ ਹੋ ਗਏ ਆ ਨਾ, ਨਾ ਸਾਡਾ ਘਰ ਜੀ ਲੱਗਦਾ, ਨਾ ਸਾਡਾ ਫਿਰ ਜਦੋਂ ਟੈਨਸ਼ਨ ਹੁੰਦੀ ਸਾਡਾ ਕਿਤੇ ਜਾਣ ਨੂੰ ਜੀ ਨਹੀਂ ਕਰਦਾ।
ਵੇ ਝੂਠ ਸੱਚ ਤੁਹਾਨੂੰ ਦੱਸਦੀ ਜੋ ਰਹਿੰਦੀ ਆ ਫੋਨਾਂ ਦੇ ਉੱਤੇ, ਹੁਣ ਫੇਰ ਤੁਹਾਨੂੰ ਦੱਸੂਗੀ।
ਝੂਠ ਸੱਚ ਕੀ, ਝੂਠ ਸੱਚ ਕੀ ਦੱਸਣਾ ਵਾ?
ਨਹੀਂ ਨਹੀਂ, ਇਹ ਝੂਠ ਸੱਚ ਉਹਨੇ ਕੀ ਦੱਸਿਆ, ਤੁਸੀਂ ਦੱਸੋ ਹਾਂ ਕੀ ਇਹ ਗੱਲ।
ਮੈਂ ਤਾਂ ਤੁਹਾਨੂੰ ਗੱਲ ਦੱਸ ਦਿੱਤੀ ਜਿਹੜੀ ਦੱਸਣ ਵਾਲੀ।
ਬਸ ਇਹਦੇ ਬੋਲ ਬੁਲਾਰੇ ਨਾਲ ਹੀ ਉਹ ਜ਼ਿਆਦਾ ਪੀ ਜਾਂਦਾ ਇਹ।
ਨਹੀਂ, ਕਿਹੜੀ ਗੱਲੋਂ ਬੋਲਦੀ? ਨਹੀਂ, ਕਿਹੜੀ ਗੱਲੋਂ ਬੋਲਦੀ ਇਹ ਵੀ ਦੱਸੋ, ਬੋਲਦੀ ਕਿਹੜੀ ਗੱਲੋਂ?
ਉਹ ਸ਼ਾਮਾਂ ਨੂੰ ਜਦੋਂ ਆਉਂਦਾ ਵਾ ਘਰ, ਸ਼ਾਮਾਂ ਨੂੰ ਆਵੇ, ਦੁਪਹਿਰੇ ਆਵੇ, ਸਵੇਰੇ ਆਵੇ, ਇਹਨਾਂ ਦੀ ਕਲਾ ਹੀ ਨਹੀਂ ਮੁੱਕਦੀ।
ਤੇ ਜਦੋਂ ਉਹਨੇ ਪੀ ਕੇ ਹੀ ਆਉਣਾ, 24 ਘੰਟੇ ਰੱਜੇ ਨਹੀਂ ਰਹਿਣਾ ਵਾ, ਤਾਂ ਉਹਨੇ ਬੋਲਣਾ ਹੀ ਆ ਗਾੜੀ, ਉਹ ਕੀ ਕਰੇ?
ਉਹ ਮੁੰਡਾ ਵੀ ਇਹਨੂੰ ਸਮਝਾਉਂਦਾ ਵਾ ਵੀ ਮਾਂ ਤੂੰ ਨਾ ਬੋਲਿਆ ਕਰ। ਮੁੰਡਾ ਕਿਹੜਾ ਨਿਆਣਾ ਵਾ ਹੁਣ।
ਕਦੀ ਤੁਸੀਂ ਉਹਨੂੰ ਹਾੜੀ ਸੋਣੀ ਕਿਤੇ ਚੱਜ ਦਾ ਕੱਪੜਾ ਨਹੀਂ ਬਣਾ ਕੇ ਦਿੱਤਾ। ਆਂਦੀ ਮੰਮੀ ਜੇ ਮੈਨੂੰ ਦਿੱਤੇ ਦਿੱਤੇ ਪੈਸੇ ਮੈਂ ਰੋਕ ਲਾ ਕੇ ਲੈ ਹੀ ਲਏ, ਉਹਦੇ ਵਿੱਚੋਂ ਵੀ ਆਂਦੀ ਰਣਜੋਤ ਮੇਰੇ ਕੋਲ ਪੈਸੇ ਖੋਹ ਕੇ ਲੈ ਗਿਆ। ਮੈਂ ਤੁਹਾਨੂੰ ਦੱਸ
ਮੈਨੂੰ ਤਾਂ ਪਤਾ ਨਹੀਂ ਹੁਣ ਇਹਨਾਂ ਦੋਵਾਂ ਜੀਆਂ ਦਾ ਕੀ ਇਹਨਾਂ ਕੀਤਾ, ਮੈਂ ਤਾਂ ਦਿੱਤੇ ਹੈਗੇ ਤੇ ਕਿਹੜੀ ਕਿਹੜੇ ਇਹਦੇ ਗਲ ਮਾਲੇ ਲੀੜੇ ਆ ਵੇਖੋ ਹਾਂ ਪਹਿਲਾਂ।
ਤੇ ਫਿਰ ਦੱਸਦਾ ਨਾ, ਖੋਏ ਕਿ ਨਹੀਂ ਖੋਏ ਪੈਸੇ? ਤੂੰ ਹੀ ਪੁੱਤ ਮੈਨੂੰ ਦੱਸਿਆ ਖੋਏ ਉਹਨੇ 500 ਰੁਪਇਆ ਦੇ ਵਿੱਚੋਂ ਖੋਹ ਕੇ ਲੈ ਗਿਆ।
ਖੋਏ ਸੀ ਮੰਮੀ, ਖੋਏ ਸੀਗੇ।
ਕੀ ਪਤਾ ਵਾ ਹੁਣ ਮੈਨੂੰ ਝੂਠ ਬੋਲਦੀ ਆ ਕਿ ਇਹ ਵੀ ਸੱਚ ਬੋਲਦੀ ਆ। ਮੈਂ ਤਾਂ ਦਿੱਤੇ ਹੀ ਦਿੱਤੇ ਨਾ।
ਏਦਾਂ ਮੰਮੀ ਮੈਨੂੰ ਵਾਰੇ ਵਾਰੇ ਤਾਂ ਆਉਣ ਨਹੀਂ ਦਿੰਦੇ ਮੈਨੂੰ।
ਜਿਹੜੀ ਕੁੜੀ ਸਾਡੀ ਘੱਟ ਬੋਲਦੀ ਆ ਨਾ, ਇਹਦੇ ਘੱਟ ਬੋਲਣ ਦਾ ਤੁਸੀਂ ਨਜਾਇਜ਼ ਫਾਇਦਾ ਉਠਾਉਂਦੇ ਆ। ਤੁਸੀਂ ਸਗੋਂ ਜ਼ਿਆਦੀਆਂ ਗੱਲਾਂ ਮੇਰੀ ਧੀ ਨੂੰ ਕਰਦੇ ਆ। ਹੁਣ ਵੇਖੋ, ਤੁਹਾਡੀ ਵੀ ਧੀ ਆ, ਉਹ ਕਿੰਨਾ ਕੁ ਉੱਥੇ ਆਪਣੇ ਪ੍ਰਾਹੁਣੇ ਦੇ ਉੱਤੇ, ਤੁਹਾਡੇ ਜਵਾਈ ਉੱਤੇ ਰੋਹਬ ਪਾਉਂਦੀ ਹੋਊਗੀ।
ਮੇਰੀ ਧੀ ਨਹੀਂ ਇਸ ਧੀ ਵਰਗੀ।
ਅੱਛਾ।
ਆਹੋ।
ਸਾਡੀ ਧੀ ਮਾੜੀ ਆ? ਧੀਆਂ ਭੈਣ ਜੀ ਸਾਰਿਆਂ ਦੀਆਂ ਹੀ ਬਹੁਤ ਸਮਝਦਾਰ ਹੁੰਦੀਆਂ ਵਾ।
ਮਾਪਿਆਂ ਸਾਰਿਆਂ ਨੂੰ ਆਪਣੀਆਂ ਧੀਆਂ ਬਹੁਤ ਪਿਆਰੀਆਂ ਲੱਗਦੀਆਂ।
ਜੇ ਹੁਣ ਅਸੀਂ ਸੋਚੀਏ ਨਾ, ਸਾਨੂੰ ਪਤਾ ਅਸੀਂ ਕਿੰਨਾ ਖਰਚਾ ਲਾ ਲਾ ਕੇ ਪੜ੍ਹਾਈ ਲਿਖਾਈ ਸੀ, ਇੰਨਾ ਸੋਹਣਾ ਅਸੀਂ ਸੋਚਿਆ ਸੀ ਵੀ ਇਦਾਂ ਕਰਾਂਗੇ ਸਭ ਕੁਝ, ਔਂਤਰਾ ਵਿਚੋਲੇ ਦਾ ਬੇੜਾ ਬਹਿ ਜੇ ਨਹੀਂ, ਸਭ ਕੁਝ ਚੰਗਾ ਦੱਸ ਕੇ ਤੇ ਆਹ ਸ਼ਦਾਈ ਸਾਡੇ ਗਲ ਸ਼ਰਾਬੀ ਮੜ੍ਹ ਦਿੱਤਾ।
ਤੁਸੀਂ ਸ਼ਦਾਈ ਆਂਦੇ ਹੀ ਹੋ, ਆਪਣੇ ਧੀ ਪੁੱਤ ਸਾਰਿਆਂ ਨੂੰ ਚੰਗੇ ਲੱਗਦੇ ਆ।
ਤੇ ਇਹੋ ਗੱਲ ਤੇ ਆਓ ਨਾ ਫਿਰ।
ਉਹ ਆਂਦੇ
ਇਸੇ ਕਰਕੇ ਸਾਨੂੰ ਧੀ ਸਾਡੀ ਪਿਆਰੀ ਬਹੁਤ ਲੱਗਦੀ ਆ। ਸਾਡੀ ਧੀ ਤੇ ਸਾਡੀ
ਤੁਸੀਂ ਤਾਂ ਸਾਡਾ ਸ਼ਦਾਈ ਬਣਾਤਾ। ਤੁਸੀਂ ਮਿਲਣ ਆਏ ਹੋ ਕਿ ਤੁਸੀਂ ਬਹਿਸ ਕਰਨ ਆਏ ਹੋ?
ਨਹੀਂ, ਬਹਿਸ ਨਹੀਂ ਤੇ ਭੈਣ ਜੀ, ਅਸੀਂ ਗੱਲ ਹੀ ਨਹੀਂ ਕਰਦੇ, ਗੱਲ ਤੇ ਅਸੀਂ ਇਹ ਕਰਦੇ ਵੀ ਦੁਖੀ ਵੀ ਸਾਡੀ ਧੀ ਸਾਨੂੰ ਫੋਨ ਤੇ ਦੁੱਖ ਆਪਣਾ ਫੋਲਦੀ ਆ, ਅਸੀਂ ਆਖਿਆ ਵੀ ਅੱਜ ਮਿਲ ਕੇ ਆਉਣਾ, ਵੇਖ ਕੇ ਆਉਣਾ ਵੀ ਕੀ ਗੱਲ ਕੀ ਆ।
ਅਸੀਂ ਬਹੁਤ ਦੁਖੀ
ਚਲੋ ਵੇਖ ਲਓ ਫਿਰ।
ਅਸੀਂ ਤੇ ਫਿਰ ਹੁਣ ਲੀੜੇ ਲਾੜੇ ਬਣਾ ਕੇ ਲਿਆਏ ਆ। ਆਹ ਲੈ ਗੁਰਪ੍ਰੀਤ।
ਲੀੜਿਆਂ ਤੋਂ ਕਿਹੜੀ ਊਣੀ ਰਹਿੰਦੀ ਆ ਵੀ ਇਹਨੂੰ ਅਸੀਂ ਕਦੀ ਬਣਾ ਕੇ ਨਹੀਂ ਦਿੱਤੇ।
ਆਹ ਫੜਾਓ ਉਹਨੂੰ। ਊਣੀ ਦੀ ਗੱਲ ਨੀ, ਚਲੋ ਮਾਪਿਆਂ ਦਾ ਵੀ ਫਰਜ਼ ਹੁੰਦਾ ਵਾ ਲੀੜੇ ਦੇਣ ਦਾ।
ਚਲੋ ਮਾਪਿਆਂ ਦਾ ਫਰਜ਼ ਤਾਂ ਹੈਗਾ ਵਾ, ਪਰ ਇਹ ਤਰ੍ਹਾਂ ਨਾ ਤੁਸੀਂ ਸਾਨੂੰ ਮਿਹਣਾ ਮਾਰ ਕੇ ਜਾਓ ਵੀ ਅਸੀਂ ਲੀੜੇ ਲਿਆਏ ਸਾਨੂੰ।
ਨਹੀਂ, ਮਿਹਣਾ ਨਹੀਂ ਮਾਰਨ ਆਏ।
ਇੱਕ ਮਿੰਟ ਹੋਰ ਆ, ਜਿਹੜੇ ਦੇਣ ਡਏ ਅਸੀਂ ਆਪਣੀ ਧੀ ਨੂੰ ਦੇਣ ਡਏ ਆ।
ਚਲੋ ਧੀਆਂ ਨੂੰ ਦਿੰਦੇ ਹੀ ਆ ਲੋਕ।
ਹਾਂ, ਬਸ।
ਆਹ ਲੈ, ਪੱਗ ਵੀ ਲਾਈ ਆ।
ਸੂਟ ਤੇ ਮੰਮੀ ਬੜੇ ਸੋਹਣੇ ਆ।
ਉਹ ਤਾਂ ਸੋਹਣੇ ਕਰਕੇ ਲਿਆਂਦੇ ਆ। ਇੱਕ ਲਾਹ ਤੇ ਇੱਕ ਪਾ। ਸੂਟਾਂ ਵਾਸਤੇ ਇਹਨਾਂ ਕੋਲ ਪੈਸੇ ਨਾ ਮੰਗੀਂ। ਹੋਰ ਆਪਣੇ ਘਰ ਜਿਹੜੀ ਤੁਹਾਡੀ ਚੀਜ਼ ਦਾ ਕੋਈ ਲੈਣ ਵਾ, ਦੇਣ ਵਾ, ਉਹ ਜਿੱਦਾਂ ਮਰਜ਼ੀ ਕਰੋ।
ਮੈਂ ਤਾਂ ਇੱਕੋ ਗੱਲ ਕਹਿਣਾ ਭੈਣ ਜੀ, ਤੁਸੀਂ ਇਹ ਆ ਵੀ ਰਣਜੋਤ ਨੂੰ ਇਹ ਗੱਲ ਆਖੋ ਵੀ ਪੁੱਤ ਤੂੰ ਨਾ ਪੀ ਸ਼ਰਾਬ, ਸਾਡੇ ਘਰ ਦਾ ਮਾਹੌਲ ਵਿਗੜਦਾ ਵਾ। ਤੁਸੀਂ ਇਹ ਚੁੱਕ ਚੁੱਕ ਕੇ ਚਿੱਕੜ ਤੇ ਸਾਡੀ ਧੀ ਦੇ ਸੁੱਟੀ ਜਾਂਦੇ ਆ ਵੀ ਇਹ ਗਾੜੀ ਬੋਲਦੀ ਏ ਤੇ ਉਹ ਪੀਂਦਾ ਵਾ। ਤੁਸੀਂ ਵੀ ਕਦੀ ਆ, ਤੁਹਾਡਾ ਵੀ ਫਰਜ਼ ਬਣਦਾ ਵੀ ਆਪਣੇ ਪੁੱਤ ਨੂੰ ਸਮਝਾਉਣਾ ਵੀ ਪੁੱਤ ਏਦਾਂ ਘਰ ਨਹੀਂ ਚੱਲਦੇ ਹੁੰਦੇ।
ਅਸੀਂ ਤੇ ਸਮਝਾਉਂਦੇ, ਮੇਰਾ ਤੇ ਕੱਲਾ ਕੱਲਾ ਪੁੱਤ ਵਾ।
ਭੈਣ ਜੀ।
ਤੇ ਤੁਸੀਂ ਤਾਂ ਸਾਰੇ, ਧੀ ਵੀ ਤੁਹਾਡੀ ਮੇਰੇ ਪੁੱਤ ਮਗਰ ਪਈ ਤੇ ਤੁਸੀਂ ਵੀ ਪੈ ਗਏ ਯਾਰ।
ਅਸੀਂ ਤੇ ਭੈਣ ਜੀ ਆਣ ਕੇ ਅਜੇ ਗੱਲ ਹੀ ਕਰਨ ਡਏ ਆ ਵੀ ਕਿਉਂ ਏਦਾਂ ਕਰਦਾ ਵਾ, ਸਾਡੀ ਧੀ ਦੀ ਗਲਤੀ ਕੀ ਆ? ਅਸੀਂ ਆਪਣੀ ਧੀ ਦਾ ਹੀ ਕਸੂਰ ਪੁੱਛਣ ਆਏ ਆ ਤੇ ਤੁਸੀਂ ਸਾਰਾ ਕਸੂਰ ਹੀ ਸਾਡੀ ਧੀ ਦਾ ਕੱਢ ਦਿੱਤਾ।
ਜਦੋਂ ਕਸੂਰ ਹੀ ਇਹਦਾ ਵਾ ਤੇ ਇਹਦਾ ਹੀ ਕੱਢਣਾ ਮੈਂ।
ਨਹੀਂ, ਫਿਰ ਇਹ ਗੱਲ ਮਾੜੀ ਆ।
ਮੈਂ ਤੇ ਬੜੀ ਔਖੀ ਘਰ ਵਿੱਚ ਹੋ ਗਈ ਆ।
ਇਹ ਗੱਲ ਮਾੜੀ ਆ ਬਹੁਤ ਤੁਹਾਡੇ
ਇੱਕ ਗੱਲ ਹੈਗੀ ਭੈਣ ਜੀ, ਤੁਸੀਂ ਕਦੀ ਰੋਕਿਆ ਉਹਨੂੰ ਮਨਜੋਤ ਨੂੰ ਵੀ ਨਹੀਂ ਪੀਣੀ?
ਤੁਹਾਨੂੰ ਪਤਾ ਵਾ ਅਸੀਂ ਨਹੀਂ ਰੋਕਦੀ, ਮੈਂ ਮਾਂ ਵਾਂ, ਮੈਨੂੰ ਮੇਰਾ ਪੁੱਤ ਪੀ ਕੇ ਆਵੇ ਤੇ ਚੰਗਾ ਲੱਗਦਾ ਵਾ?
ਉਦਾਂ ਤੁਸੀਂ ਇਹਨੂੰ ਵੀ ਕਦੀ ਗਲ ਨਾ ਲਾਇਆ ਗੁਰਪ੍ਰੀਤ ਨੂੰ ਵੀ ਚੱਲ ਪੁੱਤ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਹਟ
ਨਾ, ਇਹਨੂੰ ਤੇ ਮੈਂ ਸੁੱਟ ਪਾਈ ਆ ਤੇ।
ਦੱਸ।
ਇਹ ਤਾਂ ਨਹੁੰ ਹੀ ਨਹੀਂ ਗੀ ਮੇਰੀ ਤੇ।
ਜੇ ਗੱਲ ਉਹੀ ਆ ਵੀ ਜੇ ਸੱਸਾਂ ਜਿਹੜੀਆਂ ਵਾ ਮਾਵਾਂ ਬਣ ਜਾਣ ਤੇ ਜਿਹੜੀਆਂ ਨਹੁੰਆਂ ਧੀਆਂ ਬਣ ਜਾਣ ਤੇ ਘਰ ਸੁਖੀ ਨਾ ਬਣ ਜੇ।
ਤੁਹਾਡੇ ਘਰ ਵੀ ਨਹੁੰਆਂ ਹੈਗੀਆਂ, ਤੂੰ ਵੀ ਨਹੁੰਆਂ ਵਾਲੀ ਆ।
ਭੈਣ ਜੀ, ਪਰ ਆ ਜਿਹੜੀ ਗੱਲ ਵਾ ਨਾ, ਮੈਂ ਤੇ ਇਹੋ ਇਹਨਾਂ ਨੂੰ ਕਹਿੰਦੀ ਹਾਂ, ਪੈਲੀ ਭਾਵੇਂ ਥੋੜੀ ਹੁੰਦੀ, ਘਰ ਭਾਵੇਂ ਮਾੜਾ ਹੁੰਦਾ, ਤੇ ਧੀ ਪੁੱਤ ਸ਼ਰਾਬੀ ਨਾ ਸਾਨੂੰ ਮਿਲਦਾ। ਮੈਨੂੰ ਤੇ ਇਸੇ ਗੱਲ ਦੀ ਟੈਨਸ਼ਨ ਵਾ। ਅਜੇ ਤੇ ਕੁੜੀ ਦੀ ਜ਼ਿੰਦਗੀ ਕਿੰਨੀ ਕੁ ਅਜੇ ਲੰਘੀ ਆ, ਕਿੰਨੀ ਜ਼ਿੰਦਗੀ ਅਜੇ ਹੋਰ ਪਈ ਆ, ਕਿੰਨੇ ਕੰਮ ਇਹਨਾਂ ਦੇ ਕਰਨ ਵਾਲੇ ਆ। ਰਣਜੋਤ ਸੁਧਰ ਜੇ ਤੇ ਸਾਰਾ ਕੁਛ ਹੀ ਚੰਗਾ ਹੋ ਜੇ।
ਅਸੀਂ ਤਾਂ ਸਭ ਕੁਝ ਹੀ ਬਣਾਇਆ, ਕੀ ਨਹੀਂ ਇੱਥੇ ਬਣਿਆ?
ਮੈਂ ਤੇ ਇਹੋ ਹੀ ਕਹਿੰਦੀ
ਉਹ ਭੈਣ ਜੀ,
ਕਿਹੜੀ ਗੱਲ ਦਾ
ਆ,
ਅਸੀਂ ਤੁਹਾਨੂੰ ਇਹ ਅਸੀਂ ਇਹ ਗੱਲ ਤੇ ਕਹਿੰਦੇ ਨਹੀਂ ਵੀ ਹੈ ਨਹੀਂ ਕੋਈ ਵੀ, ਸਭ ਕੁਝ ਬਣਿਆ ਵਾ, ਹੈਗਾ ਵਾ, ਪਰ ਆ ਜਿਹੜਾ ਸ਼ਰਾਬ ਪੀ ਕੇ ਆਉਂਦਾ, ਡਿੱਗਦਾ
ਘਾਟਾ ਵਾ? ਤੁਸੀਂ ਵੇਖ ਕੇ ਰਿਸ਼ਤਾ ਕੀਤਾ ਸੀ।
ਗਾਲ ਮੰਦਾ ਕਰਦਾ, ਮਾਰਦਾ ਧੀ ਨੂੰ ਸਾਡੀ ਨੂੰ।
ਆਉਂਦਾ, ਗਾਲ ਮੰਦਾ ਕਰਦਾ, ਧੀ ਸਾਡੀ ਨੂੰ ਮਾਰਦਾ ਕੁੱਟਦਾ ਵਾ।
ਐਵੇਂ ਮਾਰਦਾ ਵਾ?
ਦੱਸ।
ਮੈਂ ਤਾਂ ਇਹ ਤੱਕ ਮਾਰਦਾ ਕਦੀ ਵੇਖਿਆ ਨਹੀਂਗਾ।
ਅਸੀਂ ਤੇ ਕਿਤੇ ਆਪਣੀ ਧੀ ਨੂੰ ਕਦੀ ਫੁੱਲਦੀ ਨਹੀਂ ਹਿਲਾਈ ਭੈਣ ਜੀ, ਪਰ ਅੱਜ ਸਾਡੀ ਧੀ ਕੱਖਾਂ ਤੋਂ ਕੋ ਹੋ ਗਈ ਆ।
ਆਹੋ, ਤੁਸੀਂ ਆਖੀ ਜਾਓ ਜੋ ਆਖਣਾ।